ਉਹ ਵੱਡੀ ਕੈਂਪੇਨ ਅਸੀਂ ਜਿਹੜੀ ਹੈ ਨਾਬਾ ਵਿਧਾਨ ਸਭਾ ਦੇ ਵਿੱਚ ਚਲਾ ਰਹੇ ਹਾਂ ਨਾਬਾ ਸ਼ਹਿਰ ਦੇ ਵਿੱਚ ਹਰ ਸ਼ੁੱਕਰਵਾਰ ਅਸੀਂ ਇੱਕ ਜਿਹੜਾ ਮੈਸੇਜ ਦੇ ਰਹੇ ਹਾਂ ਕਿ ਹਰ ਸ਼ੁੱਕਰਵਾਰ ਡੇਂਗੂ ਤੇ ਆਪਣਾ ਗੁਵਾਰ ਕਰੋ ਉਹ ਕਿਵੇਂ ਕਰਨਾ ਕਿ ਤੁਸੀਂ ਡੇਂਗੂ ਤੋਂ ਜਿਹੜਾ ਵਿਚਾਰ ਰੱਖਣਾ ਤਾਂ ਤੁਸੀਂ ਆਪਣੇ ਘਰ ਦੇ ਵਿੱਚ ਕੋਈ ਵੀ ਜਿਵੇਂ ਫ੍ਰਿਜ ਪਿਆ ਹੁੰਦਾ ਫ੍ਰਿਜ ਦੀ ਟ੍ਰੇ ਦੇ ਵਿੱਚ ਪਾਣੀ ਖੜਾ ਹੁੰਦਾ ਜੀ ਉਦੇ ਵਿੱਚ ਲਾਵਾ ਪੈਦਾ ਹੁੰਦਾ ਜੀ ਮਲੇਰੀਆ ਦਾ ਔਰ ਕਈ ਵਾਰੀ ਜਿਹੜੇ ਗਮਲੇ ਹੁੰਦੇ ਨੇ ਜਾਂ ਛੱਤਾਂ ਦੇ ਉੱਪਰ ਖਾਲੀ ਬਰਤਨ ਪਏ ਹੁੰਦੇ ਨੇ ਉਹਨਾਂ ਦੇ ਵਿੱਚ ਪਾਣੀ ਖੜਾ ਰਹਿੰਦਾ ਔਰ ਇਸ ਸਾਫ ਪਾਣੀ ਦੇ ਵਿੱਚ ਜਿਹੜਾ ਜੀ ਮਲੇਰੀਆ ਡੇਂਗੂ ਪੈਦਾ ਹੁੰਦਾ ਜੀ ਸੋ ਉਸ ਕਰਕੇ ਅਸੀਂ ਘਰ-ਘਰ ਦੇ ਵਿੱਚ ਮਹਿੰਮ ਚਲਾ ਰਹੇ ਆ ਮੈਡਮ ਗੋਇਲ ਐਸਐਮਓ ਨਾਬਾ ਨੇ ਜੀ ਸਾਡੇ ਨਾਲ ਨੇ ਡਾਕਟਰ ਸਾਹਿਬਾਂ ਦੀ ਟੀਮ ਹੈ ਨਾਲ ਦੀ ਨਾਲ ਸਪਰੇ ਵੀ ਕਰ ਰਹੇ ਆ ਔਰ ਅਵੇਅਰ ਕਰ ਰਹੇ ਆ ਕਿ ਤੁਸੀਂ ਇਸ ਚੀਜ਼ ਤੋਂ ਕਿਵੇਂ ਬਚ ਸਕਦੇ ਹੋ ਬਹੁਤ ਹੀ ਤਕਰੀਬਨ ਕਿਵੇਂ 90% ਤਾਂ ਸਾਰਾ ਕੁਝ ਠੀਕ ਠਾਕ ਆ ਜਿੱਥੇ ਕੋਈ ਪ੍ਰੋਬਲਮ ਹੈ ਉਹਨਾਂ ਨੂੰ ਦੱਸਿਆ ਇਹਦੀ ਮੈ ਦਸੀ ਹੈ ਕਿ ਤੁਸੀਂ ਮੈਡੀਸਿਨ ਇਹਦੇ ਵਿੱਚ ਪਾਓ ਔਰ ਨਾਲ ਅਸੀਂ ਪ੍ਰੋਵਾਈਡ ਵੀ ਕਰ ਰਹੇ ਹਾਂ ਅਗਰ ਉਸ ਤੋਂ ਬਾਅਦ ਵੀ ਕੋਈ ਕੰਪਲੇਂਟ ਆਉਂਦੀ ਹੈ ਤਾਂ ਫਿਰ ਨਗਰ ਕਾਉਂਸਲ ਵੱਲੋਂ ਇੱਕ ਨੋਟਿਸ ਇਹਨਾਂ ਨੂੰ ਨੋਟਿਸ ਜਾਂਦਾ ਨਗਰ ਕਾਉਂਸਲ ਉੱਤੇ ਕਾਰਵਾਈ ਕਰਦੀ ਸੇ ਬਹੁਤ ਹੀ ਇਹ ਜਿਹੜਾ ਡੇਂਗੂ ਦਾ ਕਰੋਪ ਹੈ ਜੀ ਬੜਾ ਖਤਰਨਾਕ ਹੈ ਇਹਦੇ ਜਿਹੜੇ ਲੱਛਣ ਨੇ ਤੇਜ਼ ਬੁਖਾਰ ਹੁੰਦਾ ਸਿਰ ਦਰਦ ਹੁੰਦਾ ਅੱਖਾਂ ਦੇ ਪਿੱਛੇ ਦਰਦ ਹੁੰਦਾ ਚਮੜੀ ਦੇ ਦਾਣੇ ਤੇ ਮਾਸਪੇਸ਼ੀਆਂ ਦੇ ਵਿੱਚ ਤਣਾਅ ਜਾਂਦਾ ਜੀ ਦਰਦ ਹੁੰਦਾ ਮਸੂੜਿਆਂ ਦੇ ਨੱਕ ਦੇ ਮਸੂੜੇ ਤੇ ਨੱਕ ਦੇ ਵਿੱਚ ਖੂਨ ਦਾ ਵਗਣਾ ਇਹ ਸਾਰੇ ਲੱਛਣ ਨੇ ਜਿਹੜੇ ਜੀ ਤੇ ਸਾਡੀ ਜਿਹੜੀ ਡਾਕਟਰ ਸਾਹਿਬਾਨ ਦੀ ਟੀਮ ਆਸੀਂ ਅਵੇਅਰ ਕਰ ਰਹੇ ਹਾਂ ਕਿਉਂਕਿ ਹਰ ਇੱਕ ਸਾਲ ਡੇਂਗੂ ਦਾ ਜਿਹੜਾ ਜੀ ਕਰੋਪ ਆਉਂਦਾ ਔਰ ਜਿਹੜੇ ਅਵੇਅਰ ਹੁੰਦੇ ਨੇ ਜੀ ਉਹ ਉਹ ਤਾਂ ਠੀਕ ਠਾਕ ਰਹਿੰਦੇ ਨੇ ਪਰ ਜਿੱਥੇ ਆਪਾਂ ਬਿਲਕੁਲ ਹੀ ਅਨਗਹਿਲੀ ਕਰਦੇ ਆ ਉੱਥੇ ਡੇਂਗੂ ਦਾ ਬਹੁਤ ਵੱਡਾ ਜਿਹੜਾ ਜੀ ਅਸਰ ਹੁੰਦਾ ਔਰ ਡੇਂਗੂ ਦੇ ਨਾਲ ਸਾਡੇ ਸੈੱਲ ਘਟ ਜਾਂਦੇ ਨੇ ਔਰ ਕਈ ਵਾਰੀ ਸਾਨੂੰ ਆਪਣੀ ਜ਼ਿੰਦਗੀ ਦਾ ਵੀ ਹੱਥ ਹੋਣਾ ਪੈਂਦਾ ਇਸ ਕਰਕੇ ਬਹੁਤ ਜ਼ਰੂਰੀ ਹੈ ਨਾਗਪਨ ਵਾਸੀਆਂ ਨੂੰ ਬੇਨਤੀ ਕਰਦੇ ਆ ਕਿ ਤੁਸੀਂ ਆਪਣੇ ਘਰੇ ਕੋਈ ਵੀ ਜਿਹੜਾ ਪਾਣੀ ਜਿਹੜਾ ਖੜਾ ਉਹ ਨਾਲ ਰੱਖੋ ਇਹ ਚਾਰ ਜਿਮਨੀ ਚੋਣਾ ਜਿਹਦੇ ਵਿੱਚ ਗਿੱਦੜਵਾਹਾ ਡੇਰਾ ਬਾਬਾ ਨਾਨਕ ਚੱਬੇਵਾਲ ਤੇ ਬਰਨਾਲਾ ਚਾਰੇ ਸੀਟਾਂ ਦੇ ਰਿਜ਼ਲਟ ਚੱਲ ਰਹੇ ਨੇ ਤਿੰਨ ਚਾਰ ਰਾਉਂਡ ਦੀ ਕਾਊਂਟਿੰਗ ਹੋ ਚੁੱਕੀ ਆ ਆਮਾਦੀ ਪਾਰਟੀ ਦੋ ਸੀਟਾਂ ਦੇ ਅੱਗੇ ਚੱਲ ਰਹੀ ਹੈ ਗਿੱਦੜਵਾਹਾ ਤੇ ਚੱਬੇਵਾਲ ਔਰ ਡੇਰਾ ਬਾਬਾ ਨਾਨਕ ਤੋਂ ਵੀ ਅੱਗੇ ਹੈ ਜੀ ਤੇ ਬਰਨਾਲੇ ਤੋਂ ਵੀ ਬਹੁਤ ਥੋੜਾ ਮਾਰਜਨ ਹੈ ਔਰ ਅਸੀਂ ਉਮੀਦ ਕਰਦੇ ਹਾਂ ਕਿ ਜਿਹੜਾ ਸੰਗਤ ਦਾ ਫਤਵਾ ਹੈ ਉਹ ਸ਼ਰਮਤੀ ਪਰਵਾਨ ਹੈ ਔਰ ਆਮਾਦੀ ਪਾਰਟੀ ਵੱਡੀ ਲੀਡ ਜਿਹੜੀ ਆ ਪ੍ਰਾਪਤ ਕਰੇਗੀ ਤੇ ਜਿਹੜੇ 2.5 ਸਾਲ ਦੇ ਸਰਕਾਰ ਦੇ ਕੀਤੇ ਕੰਮ ਆ ਇਹ ਉਹਨਾਂ ਤੇ ਇੱਕ ਮੋਹਰ ਹੋਏਗੀ ਔਰ ਲੋਕ ਵੀ ਸਿਆਣੇ ਆ ਉਹਨਾਂ ਨੂੰ ਵੀ ਪਤਾ ਇਸ ਗੱਲ ਦਾ ਕਿ ਸਰਕਾਰ ਦੇ ਵਿੱਚ ਚੁਣਿਆ ਹੋਇਆ ਨੁਮਾਇੰਦਾ ਅਗਰ ਸਰਕਾਰ ਦਾ ਹੋਏਗਾ ਤਾਂ ਕੰਮ ਜਿਹੜੇ ਡਬਲ ਸਪੀਡ ਨਾਲ ਹੋਣਗੇ ਅਗਰ ਵੋਧੀ ਧਰਦਾ ਆ ਗਿਆ ਤਾਂ ਕੰਮ ਜਿਹੜੇ ਤੁਹਾਡੇ ਉਸ ਤਰੀਕੇ ਨਾਲ ਨਹੀਂ ਹੋ ਪਾਉਂਦੇ ਜਿਵੇਂ ਹੋਣੇ ਚਾਹੀਦੇ ਨੇ ਤੇ ਉਮੀਦ ਕਰਦੇ ਆ ਕਿ ਪੰਜਾਬ ਦੇ ਲੋਕਾਂ ਦਾ ਜਿਹੜਾ ਫਤਵਾ ਸਿਰ ਮੱਥੇ ਆ ਆਮ ਆਦਮੀ ਪਾਰਟੀ ਵੱਡੀ ਜਿੱਤ ਪ੍ਰਾਪਤ ਕਰੇਗੀ ਆਮ ਆਦਮੀ ਪਾਰਟੀ ਨੂੰ ਪੰਜਾਬ ਦਾ ਪ੍ਰਧਾਨ ਕਿਉਂ ਬਦਲਣਾ ਪਿਆ ਦੇਖੋ ਕਾਫੀ ਧੀਰ ਤੋਂ ਸਾਡੇ ਸਤਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜ ਈ ਆਪਣੇ ਆਪ ਇੱਕ ਸਟੇਜ ਤੇ ਗੱਲ ਕਹੀ ਸੀਗੇ ਮੇਰਾ ਬਤੌਰੇ ਮੁੱਖ ਮੰਤਰੀ ਸ਼ਡਿਊਲ ਬਹੁਤ ਬੀਜੀ ਹੁੰਦਾ ਪਰ ਪ੍ਰਧਾਨ ਦੀ ਜ਼ਿੰਮੇਵਾਰੀ ਵੀ ਬਹੁਤ ਵੱਡੀ ਹੈ ਤੇ ਉਹ ਚਾਹੁੰਦੇ ਸੀ ਕਿ ਮੈਂ ਚਾਹੁੰਦਾ ਕਿ ਕੋਈ ਜਿਹੜਾ ਪਾਰਟੀ ਪ੍ਰਧਾਨ ਬਦਲੇ ਔਰ ਮੈਂ ਵੀ ਚਾਹੁੰਦਾ ਕਿ ਇੱਕ ਇਤੋਂ ਮੈਂ ਅਰਸੀਫਾ ਦੇ ਦਿਆਂ ਤਾਂ ਕਿ ਕੋਈ ਐਕਟਿਵ ਵਿਅਕਤੀ ਜਿਹੜਾ ਹੈ ਪੂਰੀ ਪਾਰਟੀ ਦੀਆਂ ਸਰਗਰਮੀਆਂ ਨੂੰ ਹੋਰ ਤੇਜ਼ ਕਰੇ ਤੇ ਕੱਲ ਅਮਨ अरोड़ा ਜੀ ਜਿਹੜੇ ਨੇ ਉਹ ਨਵੇਂ ਪ੍ਰਧਾਨ ਲਾਇਏ ਗਏ ਨੇ ਆਮ ਆਦਮੀ ਪਾਰਟੀ ਦੇ ਮੈਂ ਅਮਨ अरोड़ा ਜੀ ਨੂੰ ਜਿਹੜੇ ਸਤਕਾਰਯੋਗ ਕੈਬਨ ਮੰਤਰੀ ਵੀ ਨੇ ਨਨਮ ਮੁਬਾਰਕਬਾਦ ਇਹਨਾਂ ਜੀ ਸ਼ਰੀ ਕਲਸੀ ਜੀ ਉਹਨਾਂ ਨੂੰ ਐਕਟਿਵ ਪ੍ਰਧਾਨ ਲਾਇਆ ਨਾਲ ਵੀ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਔਰ ਆਮ ਆਦਮੀ ਪਾਰਟੀ ਜਿਹੜੀ ਹੈ ਅ ਅੱਛੇ ਤਰੀਕੇ ਨਾਲ ਜਿਹੜਾ ਸੰਗਠਨ ਦਾ ਕੰਮ ਹੋ ਗਿਆ ਪੂਰੇ ਪੰਜਾਬ ਦਾ ਜੋ ਸਿਸਟਮ ਹੈ ਸਾਰਾ ਉਹਨੂੰ ਉਹਦੀ ਮੋਨਿਟਰਿੰਗ ਹੁਣ ਹੋਰ ਅੱਛੇ ਤਰੀਕੇ ਨਾਲ ਹੋਏਗੀ ਭਗੰਤ ਮਾਨ ਸਾਹਿਬ ਉਹਨਾਂ ਨੇ ਬਹੁਤ ਛੇ ਤਰੀਕੇ ਨਾਲ ਆਪਣੀ ਸੇਵਾ ਨਿਭਾਈ ਹੈ ਬਤਾਰੇ ਪ੍ਰਧਾਨ ਤੇ ਪਰ ਬਤਾਰੇ ਮੁੱਖ ਮੰਤਰੀ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਇਸ ਕਰਕੇ ਆ ਉਹ ਬਤਾਰੇ ਮੁੱਖ ਮੰਤਰੀ ਆਪਣੀ ਜ਼ਿੰਮੇਵਾਰੀ ਬਾਖੂ ਵੀ ਨਿਭਾਰਿਆ ਤੇ ਹੁਣ ਅਮਨ ਰੋੜਾ ਜੀ ਤੇ ਸ਼ਾਰੀ ਕਲਸੀ ਜੀ ਆਪਣੀ ਜ਼ਿੰਮੇਵਾਰੀ ਛੇ ਤਰੀਕੇ ਨਾਲ ਨਿਭਾਉਣਗੇ ਦੇਖੋ ਆਪੋਜੀਸ਼ਨ ਜਿਹੜੀ ਹੁੰਦੀ ਹੈ ਨਾ ਉਹਨਾਂ ਨੇ ਕੋਈ ਨਾ ਕੋਈ ਦਾ ਤਰਕ ਦੇਣੇ ਹੁੰਦਾ ਜੀ ਕੋਈ ਨਾ ਕੋਈ ਤਾਂ ਉਹਨਾਂ ਨੇ ਆਪਣੀ ਮੀਡੀਆ ਦੇ ਵਿੱਚ ਹਾਜ਼ਰੀ ਲਾਉਣੀ ਹੁੰਦੀ ਹੈ ਫਿਰ ਕਹਿਣ ਵੀ ਕੀ ਜੀ ਇਹ ਹੀ ਕੁਝ ਕਹਿਣਾ ਹੁੰਦਾ ਉਹਨਾਂ ਨੇ ਜੀ ਕਿ ਜੀ Hindu ਪੱਤਾ ਖੇਡਤਾ ਜਾਂ ਇੱਕ Hindu ਚਿਹਰੇ ਨੂੰ ਅੱਗੇ ਕਰਤਾ ਇਹ ਤਾਂ ਪਾਰਟੀ ਦੀ ਆਪਣੀ ਆਪਣੀ ਰਣਨੀਤੀ ਹੁੰਦੀ ਹੈ ਜੀ ਕੇਪੇਬਲ ਜਿਹੜਾ ਵੀ ਇਨਸਾਨ ਆ ਅਮਨ ਰੋੜਾ ਜੀ ਸਾਡੇ ਸ਼ੁਰੂ ਤੋਂ ਉਹ ਸਾਥੀ ਨੇ ਜਿਹੜੇ ਕਿ ਲਗਾਤਾਰ ਦੋ ਵਾਰ ਐਮਐਲਏ ਜਿੱਤੇ ਨੇ ਜੀ ਔਰ ਉਹ ਬਹੁਤ ਹੀ ਅੱਛੇ ਤਰੀਕੇ ਨਾਲ ਕੰਮ ਕਰ ਰਹੇ ਆ ਬੜੇ ਮਿਲਨਸਾਰ ਨੇ ਔਰ ਅਮਨ ਰੂੜਾ ਜੀ ਦੇ ਪ੍ਰਧਾਨ ਬਣ ਦੇ ਨਾਲ ਆਮ ਆਦਮੀ ਪਾਰਟੀ ਨੂੰ ਪੂਰੇ ਪੰਜਾਬ ਦੇ ਵਿੱਚ ਜਬਰਦਸ ਜਿਹੜਾ ਬੂਮ ਮਿਲੇਗਾ ਜੀ ਪੂਰੇ ਡੇਂਗੂ ਹੈ ਇਹ ਬਹੁਤ ਭਿਆਨਕ ਬਿਮਾਰੀ ਹੈ ਇਹ ਐਸ ਐਡਸ ਐਜਿਪਟਾਈ ਤੋਂ ਹੁੰਦੀ ਹੈ ਤੇ ਇਹਦਾ ਜਿਹੜਾ ਲਾਰਵਾ ਹੁੰਦਾ ਉਹ ਜਿਹੜਾ ਮੱਛਰ ਹੈ ਉਹ 7 ਦਿਨ ਜੇ ਪਾਣੀ ਲਗਾਤਾਰ ਸਾਫ ਪਾਣੀ ਖੜਾ ਰਹੇ ਤੋਂ ਉਸ ਤੋਂ ਪੈਦਾ ਹੁੰਦਾ ਇਸ ਕਰਕੇ ਅਸੀਂ ਜਿਹੜਾ ਹੈਗਾ ਹਰ ਸ਼ੁੱਕਰਵਾਰ ਵਾਰ ਕਰਦੇ ਆ ਤੇ ਵੀ ਜਾ ਕੇ ਹਰ ਇੱਕ ਥੇ ਸਾਡੀਆਂ ਟੀਮਾਂ ਚੈੱਕ ਕਰਦੇ ਆ ਨੇ ਪਰ ਜਿਹੜਾ ਹੁਣ ਇੱਕ ਹਫਤੇ ਤੋਂ ਸਾਡੀ ਜਿਹੜੀ ਹੈਗੀ ਹੈ ਮੰਡੇ ਤੋਂ ਪਿਛਲੀ 25 ਆਪਣੀ ਲਗਾਤਾਰ ਚੱਲ ਰਹੀ ਹੈ 18 ਤਰੀਕ ਤੋਂ ਇਹ ਅੱਜ ਅਸੀਂ ਅੱਜ ਤੱਕ ਪੂਰੀ ਕਰ ਰਹੇ ਆ ਵੀ ਰੋਜ਼ ਹੀ ਅਸੀਂ ਚੈੱਕ ਕਰ ਰਹੇ ਹਾਂ ਕਿਉਂਕਿ ਜਿਹੜੇ ਹੈਗਾ ਡੇਂਗੂ ਦੀ ਜਦੋਂ ਮਾਈਲਡ ਫੀਵਰ ਹੈ ਤਾਂ ਠੀਕ ਹੈ ਜਦੋਂ ਹੈਮਰੇਜਿਕ ਹੋ ਜਾਂਦਾ ਤਾਂ ਇਹਦੀ ਡੈਥ ਹੋ ਜਾਂਦੀ ਹੈ ਡੇਂਗੂ ਦਾ ਟੈਸਟ ਹੈ ਹਸਪੀਟਲ 'ਚ ਹੁੰਦਾ ਹੈ ਹਾਲ ਤੱਕ ਸਾਡੇ ਕੋਲ 296 ਕੇਸਿਸ ਆਏ ਨੇ ਜਿਨ੍ਹਾਂ 'ਚ 89 ਜਿਹੜੇ ਹੈਗੇ ਨੇ ਡੇਂਗੂ ਪੋਜ਼ਿਟਿਵ ਆਏ ਨੇ ਤੇ ਸਿਰਫ ਇੱਕ ਪੇਸ਼ੈਂਟ ਨੂੰ ਐਡਮਿਸ਼ਨ ਦੀ ਲੋਡ ਪਈ ਹੈ ਬਾਕੀ ਠੀਕ ਹੈ ਬਾਕੀ ਸਭ ਠੀਕ ਹੈ ਠੀਕ ਹੈ ਡਾਕਟਰ ਜੀ ਆਹ ਡੈਂਗੂ ਸਤਿ ਸ੍ਰੀ ਅਕਾਲ ਜੀ ਜਿਹੜਾ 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 ਜਿਹ